ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਦੱਸ ਦਈਏ ਕਿ ਅ, ਕੇਂਦਰੀ ਮੰਤਰੀ Tarun Chugh ਜੋ ਕਿ ਹੈ ਇੱਥੇ ਸ- Jalandhar ਦੇ ਸਰਕਿਟ ਹਾਊਸ ਵਿਖੇ ਪਹੁੰਚੇ ਸਨ, ਜਿੱਥੇ ਉਹਨਾਂ ਦੇ ਵੱਲੋਂ ਦੱਸ ਦਈਏ ਕਿ ਅ, ਭਗਵੰਤ ਮਾਨ ਤੇ ਜੋ ਕਿ ਇਹ ਸਿੱਧੇ ਨਿਸ਼ਾਨੇ ਸਾਧੇ ਗਏ। ਉਹਨਾਂ ਨੇ ਕਿਹਾ ਹੈ ਕਿ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੈ, ਉਹ ਕੇਵਲ ਔਰ ਕੇਵਲ ਉਸ ਦੇ ਜ਼ਿੰਮੇਵਾਰ ਮਾਨ ਸਰਕਾਰ ਹੈ। ਉਹਨਾਂ ਨੇ ਕਿਹਾ ਕਿ ਇੱਕ ਜੋ ਅ, ਹੜ੍ਹ ਆਏ ਨੇ ਉਹ ਮੈਨ ਮੇਡ ਨਹੀਂ ਬ- ਬਲਕਿ ਮਾਨ ਮੇਡ ਜੋ ਕਿ ਹੈ ਡਿਜ਼ਾਸਟਰ ਆਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਅ, ਕਿ ਇਹ ਸਭ ਜੋ ਕੀ ਹੈ ਮਾਨ ਸਰਕਾਰ ਦੀ ਲਾਪਰਵਾਹੀ ਹੈ, ਜਿਸ ਤੋਂ ਬਾਅਦ ਜੋ ਕੀ ਹੈ ਪੰਜਾਬ ਦੇ ਵਿੱਚ ਹੜ੍ਹਾਂ ਦਾ ਮਾਹੌਲ ਬਣਿਆ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੜ੍ਹਾਂ ਦਾ ਮਾਹੌਲ ਪੰਜਾਬ 'ਚ ਬਣਿਆ ਹੈ, ਪਰ ਸਿਆਸੀ ਜੋ ਅ, ਤਖਤਾ ਅ, ਸਿਆਸੀ ਜੋ ਗੱਲਬਾਤ ਹੈ ਉਹ ਹੱਲੇ ਵੀ ਚੱਲ ਰਹੀ ਹੈ। ਨਾਲੋਂ ਨਾਲ ਉਹਨਾਂ ਨੇ ਜੋ ਕਿ ਵਿਧਾਨ ਸਭਾ ਦੇ ਸੈਸ਼ਨ 'ਚ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਇਸ ਮੌਕੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਾਂਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅ, ਜੋ Tarun Chugh ਸਨ ਉਹ ਅ, ਮੋਹਿੰਦਰ ਕੇਪੀ ਦੇ ਘਰ ਪਹੁੰਚੇ, ਜਿੱਥੇ ਉਹਨਾਂ ਨੇ ਉਹਨਾਂ ਦੇ ਅ, ਪੁੱਤਰ ਰਿਚੀ ਕੇਪੀ ਦੇ ਜੋ ਕੀ ਹੈ ਨਿਧਨ ਤੇ ਉਹਨਾਂ ਦੇ ਨਾਲ ਦੁੱਖ ਪ੍ਰਗਟਾਵਾ ਕੀਤਾ। ਬਾਹਰ ਆ ਕੇ ਜਦ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਆ ਪੂਰਾ ਵੀਡੀਓ।
ਭਗਵਾਨ ਵਾਲਮੀਕੀ ਜੀ ਦੇ ਉਤਸਵ ਦੀ ਤਿਆਰੀ 'ਚ ਇੱਕ ਵੱਡਾ ਜੱਥਾ ਇੱਥੋਂ ਅੰਮ੍ਰਿਤਸਰ ਭਗਵਾਨ ਵਾਲਮੀਕੀ ਤੀਰਥ ਜਾ ਰਿਹਾ ਹੈ। ਮੈਂ ਸਾਡੇ ਲੋਕਲ ਯੂਨਿਟ ਨੇ ਉਹਨਾਂ ਲੋਕਾਂ ਦਾ ਆਗ੍ਰਹਿ ਸੀ, ਮੈਂ ਆਸ਼ੀਰਵਾਦ ਲੈਣ ਵਾਸਤੇ, ਔਰ ਐਡੀ ਵੱਡੀ ਇਤਿਹਾਸਕ ਯਾਤਰਾ ਤੀਰਥ ਤੇ ਜਾ ਰਹੀ ਹੈ ਔਰ ਇਸ ਇੱਥੇ ਆਇਆ। ਪੰਜਾਬ ਦੇ ਹਾਲਾਤ ਜਿਹੜੇ ਨੇ, ਕੱਲ ਦੀ ਜਿਹੜੀ ਹਾਊਸ ਦੀ ਕਾਰਵਾਈ ਹੈ ਵਿਧਾਨ ਸਭਾ ਦੀ, ਬੁਲਾਇਆ ਤੇ ਗਿਆ ਸੀ ਬਾੜ੍ਹ ਦੇ ਉੱਤੇ ਕੀ ਹੋਈ ਹੈ ਔਰ ਅੱਗੋਂ ਕੀ ਕਰਨਾ ਚਾਹੀਦਾ ਸਟੇਟ, ਲੇਕਿਨ ਦਿਸ਼ਾਹੀਨ ਕਾਰਵਾਈ ਸੀ। ਤੁਸੀਂ ਉਸ ਵਿਧਾਨ ਸਭਾ ਦੀ ਕਾਰਵਾਈ 'ਚ ਕਿਹਾ ਗਿਆ ਕਿ ਇਹ ਆਪਦਾ ਜਿਹੜੀ ਹੈ ਉਹ ਮੈਨ ਮੇਡ ਨਹੀਂ ਹੈ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ, ਇਹ ਮਾਨ ਮੇਡ ਹੈ, ਮਾਨ ਮੇਡ ਡਿਜ਼ਾਸਟਰ, ਮਾਨ ਮੇਡ ਡਿਜ਼ਾਸਟਰ ਹੈ। ਔਰ ਇਹ ਮਾਨ ਮੇਡ ਡਿਜ਼ਾਸਟਰ ਕਿਸ ਤਰ੍ਹਾਂ ਹੈ?
ਭਗਵੰਤ ਮਾਨ ਸਾਹਿਬ, ਅਵੈਧ ਖਨਨ ਕਿੰਨੇ ਕਰਵਾਇਆ? ਲਗਭਗ ਪੌਣੇ ਚਾਰ ਸਾਲ ਤੋਂ ਸੱਤਾ 'ਚ ਕੌਣ ਹੈ? ਔਰ ਤੁਸੀਂ, ਤੁਹਾਡੇ ਸਭ ਕੋਲ ਪੁਰਾਣਾ ਰਿਕਾਰਡ ਹੈ, ਭਗਵੰਤ ਮਾਨ ਸਾਹਿਬ ਬੜੇ ਚੁਟਕਲੇ ਗਾਉਂਦੇ ਹੁੰਦੇ ਸੀ ਕਿ ਇਹ ਜਿਹੜਾ ਖਨਨ ਦਾ ਪੈਸਾ ਹੈ, ਉਹ ਕਿਹੜੀ ਕਿਹੜੀ ਕੋਠੀ 'ਚ ਜਾਂਦਾ ਹੈ। ਭਗਵੰਤ ਮਾਨ ਸਾਹਿਬ, ਔਰ ਤੋਂ ਕਈ ਗੁਣਾ ਖਨਨ ਤੁਹਾਡੇ ਟਾਈਮ 'ਚ ਹੋਇਆ, ਪਿਛਲੀਆਂ ਸਰਕਾਰਾਂ ਦੇ ਕਈ ਗੁਣਾ ਖਨਨ ਤੁਹਾਡੇ ਟਾਈਮ 'ਚ ਹੋਇਆ। ਉਹ ਖਨਨ ਦਾ ਪੈਸਾ ਹੁਣ ਕਿਹੜੀ ਕੋਠੀ 'ਚ ਜਾਣ ਡਿਆ? ਦੱਸ ਤੇ ਦਿਓ, ਹਾਊਸ 'ਚ ਦੱਸ ਦਿਓ। ਪੰਚਾਇਤ ਰੱਬ ਦਾ ਰੂਪ ਹੁੰਦੀ ਹੈ, ਪੰਚਾਇਤ 'ਚ ਹੀ ਦੱਸ ਦਿਓ। ਔਰ ਮੈਂ ਇਸ ਤੋਂ ਅਗਲਾ ਕਦਮ ਕਹਿਣਾ, ਸਾਰੇ ਹੀ ਇਲਾਕੇ 'ਚ ਜਿੱਥੇ ਜਿੱਥੇ ਅਵੈਧ ਖਨਨ ਹੋ ਰਿਹਾ ਸੀ, ਉਹਨਾਂ ਨੇ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ। ਇੱਥੋਂ ਤੱਕ ਕਿ ਸਤਲੁਜ ਦੇ ਕੰਢੇ ਸਸਰਾਲੀ ਪਿੰਡ ਹੈ, ਉਹ ਪਿੰਡ ਦੇ ਲੋਕਾਂ ਨੇ ਧਰਨਾ ਦਿੱਤਾ। ਧਰਨਾ ਦੇਣ ਤੋਂ ਬਾਅਦ ਲਗਾਤਾਰ ਸੱਤਿਆਗ੍ਰਹਿ ਕੀਤਾ, ਗਵਰਨਰ ਕੋਲ ਗਏ, ਗਵਰਨਰ ਨੇ ਆਰਡਰ ਜਾਰੀ ਕੀਤੇ ਔਰ ਅਠਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕ ਐਫ ਆਈ ਆਰ ਰਜਿਸਟਰਡ ਹੋਈ ਥਾਣੇ ਦੇ ਅੰਦਰ ਕਿ ਸਸਰਾਲੀ ਪਿੰਡ ਦੇ ਨਾਲ ਵਾਲੇ ਇਲਾਕੇ 'ਚ ਅਵੈਧ ਖਨਨ ਹੋ ਰਿਹਾ ਹੈ ਔਰ ਇਸ ਅਵੈਧ ਖਨਨ ਦੇ ਨਾਲ ਧੁੱਸੀ ਬੰਦ ਟੁੱਟ ਸਕਦਾ ਹੈ। ਅਠਾਰਾਂ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਕਿਸੇ ਨੇ ਧਿਆਨ ਨਹੀਂ ਦਿੱਤਾ, ਕੋਈ ਅਰੈਸਟ ਨਹੀਂ। ਤੁਸੀਂ ਪਿੰਡ ਦੇ ਲੋਕਾਂ ਕੋਲ ਜਾ ਕੇ ਪੁੱਛੋ, ਜਨਤਾ ਰੱਬ ਹੁੰਦੀ ਹੈ, ਪਿੰਡ 'ਚ ਤੇ ਸਾਰੀਆਂ ਪਾਰਟੀਆਂ ਦੇ ਲੋਕ ਹੋਣਗੇ, ਉਹਨਾਂ ਕੋਲ ਪੁੱਛੋ, ਕਹਿੰਦੇ ਜੀ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਅਵੈਧ ਖਨਨ ਕਈ ਗੁਣਾ ਵੱਧ ਗਿਆ। ਕੌਣ ਜ਼ਿੰਮੇਵਾਰ ਹੈ ਜਿਹਨੇ ਐਫ ਆਈ ਆਰ ਤੋਂ ਪਹਿਲੇ ਔਰ ਐਫ ਆਈ ਆਰ ਤੋਂ ਬਾਅਦ ਕਾਰਵਾਈ ਨਹੀਂ ਕੀਤੀ? ਦੂਜਾ ਮੇਰਾ ਪ੍ਰਸ਼ਨ ਹੈ ਭਗਵੰਤ ਮਾਨ ਸਾਹਿਬ, ਪਠਾਨਕੋਟ ਵਾਲੇ ਗੇਟਾਂ ਦਾ ਵਾਈਟ ਪੇਪਰ ਜਾਰੀ ਹੋਣਾ ਚਾਹੀਦਾ। ਕੌਣ ਜ਼ਿੰਮੇਵਾਰ ਹੈ? ਕਿਹੜੀ ਕੰਪਨੀ ਨੂੰ ਤੁਸੀਂ ਉੱਥੇ ਲਾਇਆ ਹੈ? ਜਿਹੜੀ ਕੰਪਨੀ ਨੂੰ ਤੁਸੀਂ ਕਹਿ ਰਹੇ ਕਿ ਉਹਨਾਂ ਨੇ ਤੈਅ ਕਰਨਾ ਸੀ ਕਿ ਮਜ਼ਬੂਤੀ ਹੈ ਕਿ ਨਹੀਂ ਹੈ, ਉਹ ਕਿੰਨੇ ਲੱਖ ਰੁਪਇਆ ਸਰਕਾਰ ਦੇ ਅਕਾਊਂਟ 'ਚ ਉਹਨੂੰ ਦਿੱਤਾ ਗਿਆ? ਮੇਰਾ ਇੱਕੋ ਪ੍ਰਸ਼ਨ ਹੈ, ਇਹ ਦੂਸਰਾ ਪ੍ਰਸ਼ਨ ਹੈ ਭਗਵੰਤ ਮਾਨ ਸਾਹਿਬ, ਹਾਊਸ 'ਚ ਤਾਂ ਤੁਸੀਂ ਲੋਕਾਂ ਦੇ ਸੰਖ ਘੋਟੇ ਹੋਏ ਨੇ ਤੇ ਕਾਂਗਰਸ ਵਾਲੇ ਤੁਹਾਡੇ ਨਾਲ ਨੂਰਾ ਕੁਸ਼ਤੀ ਖੇਲਦੇ ਪਏ ਨੇ, ਇੱਕੋ ਥਾਲੀ ਦੇ ਚੱਠੇ ਬੱਟੇ ਕਾਪ ਦਾ ਔਰ ਆਪ ਦਾ। ਵਿਧਾਨ ਸਭਾ 'ਚ ਨਹੀਂ ਕਿਸੇ ਨੇ ਪੁੱਛਿਆ, ਲੇਕਿਨ ਮੈਂ ਕਿਉਂਕਿ ਮੀਡੀਆ ਲੋਕਤੰਤਰ ਦਾ ਚੌਥਾ ਸਤੰਭ ਹੈ, ਮੈਂ ਤੁਹਾਡੇ ਨਾਲ ਹੀ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਉਹ ਲੱਖਾਂ ਰੁਪਏ ਪੰਜਾਬ ਦੇ ਲੋਕਾਂ ਦੇ ਉਸ ਕੰਪਨੀ ਨੂੰ ਦਿੱਤੇ, ਉਸ ਕੰਪਨੀ ਦੀ ਪਾਸਟ ਹਿਸਟਰੀ ਕਿੰਨੀ ਹੈ? ਕਿੰਨੇ ਕੁ ਅੱਜ ਤੱਕ ਉਹਨੇ ਡੈਮ ਚੈੱਕ ਕੀਤੇ ਨੇ? ਡੈਮਾਂ ਦੇ ਗੇਟ ਚੈੱਕ ਕਰਨ ਦਾ ਉਹਨੂੰ ਤਜਰਬਾ ਹੈ? ਜਿਹੜਾ ਪੁੱਛੋ, ਤੁਹਾਡੇ ਸਾਹਮਣੇ ਆਏਗਾ ਸ਼ੂਨਯ, ਸਵਿਮਿੰਗ ਪੂਲ ਵੀ ਨਹੀਂ ਬਣਾਇਆ। ਫਿਰ ਉਹ ਕੰਪਨੀ ਕਹਿ ਰਹੀ ਸਾਨੂੰ ਇਹ ਕੰਮ ਹੀ ਨਹੀਂ ਦਿੱਤਾ, ਸਾਨੂੰ ਤੇ ਪੈਸਾ ਹੋਰ ਕਿਸੇ ਕੰਮ ਵਾਸਤੇ ਦਿੱਤਾ। ਇਹ ਦੂਜਾ ਮੇਰਾ ਪ੍ਰਸ਼ਨ ਹੈ ਕਿ ਭਗਵੰਤ ਮਾਨ ਸਾਹਿਬ, ਇਹ ਮਾਨ ਮੇਡ ਟ੍ਰੈਜੇਡੀ ਹੈ। ਉਹਦਾ ਦੂਜਾ ਰੀਜ਼ਨ ਹੈ ਕਿ ਤੁਸੀਂ ਜਿੱਥੇ ਸਤਲੁਜ ਦੇ ਨਾਲ ਅਨਿਆਏ ਕੀਤਾ, ਉੱਥੇ ਤੁਸੀਂ ਬੰਨਾਂ ਨੂੰ ਕਮਜ਼ੋਰ ਕੀਤਾ, ਉੱਥੇ ਰਾਵੀ ਵਾਲੇ ਪਾਸੇ, ਮਾਝੇ ਵਾਲੇ ਪਾਸੇ ਤੁਸੀਂ ਕੋਈ ਧਿਆਨ ਨਹੀਂ ਦਿੱਤਾ। ਤੀਸਰਾ ਮੇਰਾ ਪ੍ਰਸ਼ਨ ਹੈ, ਇਹ ਜਨਤਾ ਦੇ ਪ੍ਰਸ਼ਨ ਹੈ, ਅਸੀਂ ਪਾਣੀ 'ਚ ਖੜੇ ਹੋ ਕੇ ਲੋਕਾਂ ਨਾਲ ਵਿਚਰ ਰਹੇ ਹਾਂ ਤਾਂ ਪ੍ਰਸ਼ਨ। ਭਗਵੰਤ ਮਾਨ ਸਾਹਿਬ, ਤੁਹਾਡੀ ਸਰਕਾਰ ਨੇ ਦੋ ਸੌ ਸੱਠ ਕਰੋੜ ਰੁਪਏ ਦੇ ਟੈਂਡਰ ਇਸ਼ੂ, ਤੁਸੀਂ ਤੁਹਾਡੇ ਇਰੀਗੇਸ਼ਨ ਮਿਨਿਸਟਰ ਗੋਇਲ ਸਾਹਿਬ ਜਿਹੜੇ ਕੱਲ ਵਿਧਾਨ ਸਭਾ 'ਚ ਤਖਤੀਆਂ ਲੈ ਕੇ ਖਲੋਤੇ ਸੀ, ਉਹਨਾਂ ਨੇ ਇਹ ਪ੍ਰਸ਼ਨ ਉਠਾਇਆ ਔਰ ਜਵਾਬ ਦਿੰਦੇ ਕਿਹਾ ਹਾਊਸ 'ਚ ਕਿ ਇਹ ਰੁਪਈਏ ਨਾਲ ਅਸੀਂ ਸਾਰੇ ਬੰਦ ਪੱਕੇ ਕਰਾ ਲਏ ਨੇ। ਜੇ ਬੰਦ ਪੱਕੇ ਹੋਏ ਸੀ, ਇਹ ਧੁੱਸੀਆਂ ਟੁੱਟੀਆਂ ਕਿੱਥੋਂ? ਮੇਰਾ ਚੌਥਾ ਪ੍ਰਸ਼ਨ ਹੈ ਕਿ ਭਗਵੰਤ ਮਾਨ ਸਾਹਿਬ, ਹਮੇਸ਼ਾ ਹੀ ਬਾੜ੍ਹ ਦੀ ਤਿਆਰੀ ਛੇ ਮਹੀਨੇ ਪਹਿਲੇ ਹੁੰਦੀ ਹੈ। ਅਗਸਤ ਜੁਲਾਈ ਪੰਜਾਬ ਵਾਸਤੇ ਪਾਣੀ ਦਾ ਬੜਾ ਪ੍ਰੈਸ਼ਰ ਹੁੰਦਾ, ਉਹਦੀ ਤਿਆਰੀ ਜੂਨ ਜੁਲਾਈ ਦੀ ਜਿਹੜੀ ਆ ਉਹ ਜਨਵਰੀ ਚ ਹੋਣੀ ਚਾਹੀਦੀ ਸੀ ਘੱਟ ਤੋਂ ਘੱਟ, ਔਰ ਇਹ ਟੈਂਡਰ ਲੱਗਦੇ ਜਨਵਰੀ। ਤੁਸੀਂ ਪੰਜਾਬ ਦੇ ਪ੍ਰਾਹੁਣੇ ਅਤਿਥੀ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ ਤੇ ਜੈਨ ਸਾਹਿਬ ਤਿੰਨਾਂ ਤਿਹਾੜ ਜੇਲ੍ਹ ਰਿਟਰਨਾਂ ਨੂੰ ਘੁਮਾਉਣ ਵਾਸਤੇ ਲੱਗੇ ਸੀ। ਤੁਹਾਡੇ ਕੋਲ ਕੋਈ ਟਾਈਮ ਨਹੀਂ ਸੀ। ਤੁਹਾਡੀ ਫੇਰੀਆਂ ਦਾ ਰਿਕਾਰਡ ਕੱਢ ਲਓ, ਕਿਉਂਕਿ ਮੁੱਖ ਮੰਤਰੀ ਦਾ ਤਾਂ ਰਿਕਾਰਡ ਹੁੰਦਾ, ਇਹਨਾਂ ਦੀ ਫੇਰੀਆਂ ਦਾ ਰਿਕਾਰਡ ਕੱਢੋ ਤਾਂ ਪਤਾ ਲੱਗ ਜਾਏਗਾ ਕਿ ਭਗਵੰਤ ਮਾਨ ਸਾਹਿਬ ਨਾ ਜਨਵਰੀ ਚ ਇੱਥੇ ਸੀ, ਨਾ ਫਰਵਰੀ ਚ ਇੱਥੇ ਸੀ, ਨਾ ਮਾਰਚ ਇੱਥੇ ਸੀ। ਤੁਹਾਨੂੰ ਯਾਦ ਹੋਏਗਾ ਇੱਕ ਰੇਡ ਹੋਈ ਸੀ ਦਿੱਲੀ ਪੰਜਾਬ ਦੇ ਮੁੱਖ ਮੰਤਰੀ ਦੇ ਆਫਿਸ ਦੇ ਅੰਦਰ, ਤੇ ਭਗਵੰਤ ਮਾਨ ਸਾਹਿਬ ਕਹਿ ਰਹੇ ਸੀ ਮੈਂ ਉੱਥੇ ਆਰਾਮ ਕਰ ਰਿਹਾ। ਜਦੋਂ ਤਿਆਰੀ ਕਰਨੀ ਸੀ ਤੇ ਭਗਵੰਤ ਮਾਨ ਸਾਹਿਬ ਉੱਥੇ ਆਰਾਮ ਕਰ ਰਹੇ ਸੀ। ਉਹ ਕੀ ਕਰ ਰਹੇ ਸੀ, ਤੁਹਾਡੀ ਪ੍ਰੈਸ ਨੇ ਜਾ ਕੇ ਕਵਰ ਵੀ ਕੀਤਾ। ਮੇਰਾ ਇੱਥੇ ਪ੍ਰਸ਼ਨ ਹੈ ਕਿ ਟੈਂਡਰ ਨਹੀਂ ਲੱਗੇ ਟਾਈਮ ਸਿਰ, ਜਿਹੜੀਆਂ ਰਿਵਰਸ ਜਿਨ੍ਹਾਂ ਦੇ ਅੰਦਰ ਜਿਨ੍ਹਾਂ ਨੇ ਬਰਸਾਤੀ ਪਾਣੀ ਲੈ ਕੇ ਜਾਣਾ ਸੀ ਉਹਦੀ ਸਫਾਈ ਨਹੀਂ ਹੋਈ। ਇਹ ਆਫੀਸ਼ੀਅਲੀ ਮੈਂ ਕਹਿ ਰਿਹਾ, ਸਰਕਾਰ ਦਾ ਰਿਕਾਰਡ ਕਹਿੰਦਾ। ਔਰ ਉਹਦੇ ਪਿੱਛੇ ਦੀ ਵੀ ਸਟੋਰੀ ਸੁਣੋ।
ਸਟੋਰੀ ਇਹ ਹੈ ਕਿ ਟੈਂਡਰ ਲੱਗ ਗਏ। ਟੈਂਡਰ ਲੱਗਣ ਤੋਂ ਬਾਅਦ ਇਹ ਕਿਹਾ ਗਿਆ ਕਿ ਇੱਕ ਸੌ ਅੱਸੀ ਦਿਨ ਵੈਸੇ ਲੱਗੇ ਲੇਟ, ਇਹ ਲੱਗੇ ਜਾ ਕੇ ਅਪ੍ਰੈਲ 'ਚ, ਜਿਹੜੇ ਲੱਗਣੇ ਸੀ ਜਨਵਰੀ 'ਚ, ਕਿਉਂਕਿ ਭਗਵੰਤ ਮਾਨ ਸਾਹਿਬ ਬਿਜ਼ੀ ਸਨ, ਉਤੋਂ ਕੇਜਰੀਵਾਲ ਸਾਹਿਬ ਹਾਰ ਗਏ, ਫਿਰ ਸੋਗ ਮਨਾਉਂਦੇ ਰਹੇ, ਪੰਜਾਬ ਦਾ ਕੋਈ ਧਿਆਨ ਨਹੀਂ। ਟੈਂਡਰ ਲੱਗੇ, ਟੈਂਡਰ ਲੱਗਣ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਦਾ ਰੇਤ ਖਨਨ ਮਾਫੀਆ, ਜਿਹੜੇ ਟੈਚੀ ਕਿੱਥੇ ਪਹੁੰਚਾਉਂਦੇ ਨੇ ਇਹਨਾਂ ਨੂੰ ਪਤਾ ਹੋਵੇਗਾ, ਉਹ ਟੈਚੀ ਵਾਲਿਆਂ ਨੇ ਕਿਹਾ ਕਿ ਜੀ ਜੇ ਤੁਸੀਂ ਇਹ ਟੈਂਡਰ ਲਾਤੇ ਤੇ ਇਹ ਜਿਹੜਾ ਬਰਸਾਤੀ ਨਾਲੇ ਨੇ ਇਹਨਾਂ ਚੋਂ ਰੇਤ ਨਿਕਲੇਗੀ ਤੇ ਸ਼ਹਿਰਾਂ 'ਚ ਆ ਕੇ ਵਿਕੇਗੀ, ਜਿਹੜੀ ਸਾਡੀ ਬਲੈਕ ਦੀ ਰੇਤ ਹੈ ਉਹਦਾ ਰੇਟ ਘਟ ਜਾਏਗਾ। ਫਿਰ ਕੀ ਕੀਤਾ ਜਾਏ? ਟੈਂਡਰ ਰੋਕੋ। ਟੈਂਡਰ ਰੋਕ ਕੇ ਨਹੀਂ ਜਾ ਸਕਦੇ। ਆਪਣੇ ਹੀ ਕਿਸੇ ਆਦਮੀ ਕੋਲ ਪੀਆਈਐਲ ਪਵਾਈ ਔਰ ਸਰਕਾਰ ਦਾ ਜਵਾਬ ਹਾਈ ਕੋਰਟ 'ਚ ਦਰਜ ਹੈ। ਮੈਂ ਪ੍ਰੈਸ ਦੇ ਮਿੱਤਰਾਂ ਨੂੰ ਕਹਾਂਗਾ ਕਿ Jalandhar ਮੀਡੀਆ ਦਾ ਘਰ ਹੈ, ਉਹ ਜਾ ਕੇ ਅਦਾਲਤ 'ਚ ਕਢਾਓ। ਐਸਾ ਰੀਜ਼ਨ ਦਿੱਤਾ ਕਿ ਪੀਆਈਐਲ ਦੇ ਉੱਤੇ ਸਟੇ ਲੱਗ, ਯਾਨੀ ਜਿਹੜੇ ਨਹਿਰਾਂ ਦੇ ਵਿੱਚੋਂ ਸਫਾਈ ਹੋਣੀ ਸੀ ਉਹ ਸਫਾਈ ਨਹੀਂ ਹੋਈ। ਇਸ ਪਿੱਛੇ ਮੇਰਾ ਰੀਜ਼ਨ, ਮੈਂ ਚਾਰ ਰੀਜ਼ਨ ਤੁਹਾਡੇ ਅੱਗੇ ਰੱਖੇ ਹੈ। ਇਹ ਚਾਰੇ ਰੀਜ਼ਨ ਦਾ ਜਵਾਬ ਪੰਜਾਬ ਦੀ ਵਿਧਾਨ ਸਭਾ ਨੂੰ, ਪੰਜਾਬ ਦੀ ਜਨਤਾ ਨੂੰ ਦੇਣਾ। You are representative, you are not a owner of the state. ਤੁਹਾਨੂੰ ਪੰਜ ਸਾਲ ਅਸੀਂ ਪੰਚਾਇਤ ਚ ਮੈਂਬਰੀ ਦਿੱਤੀ ਹੈ ਪੰਜਾਬ ਦੀ। ਤੁਸੀਂ ਉੱਥੇ ਇਹਨਾਂ ਚਾਰਾਂ ਕੁਐਸਚਨਾਂ ਦਾ ਜਵਾਬ ਦੇਣ ਦੀ ਬਜਾਏ ਅਲੱਗ ਰਾਗ ਅਪਲਾਪ ਰਹੇ ਹੋ, ਬਲੇਮ ਗੇਮ ਖੇਲ ਰਹੇ ਹੋ। ਪੰਜਾਬ ਇੱਕੀ ਸੌ ਪਿੰਡ ਡੁੱਬੇ ਪਏ ਨੇ, ਤੁਸੀਂ ਰਾਜਨੀਤੀ ਕਰ ਰਹੇ ਹੋ। ਦੁਰਭਾਗਯਪੂਰਨ ਹੈ। ਔਰ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਚੀਫ ਸੈਕਟਰੀ ਪ੍ਰਾਈਮ ਮਿਨਿਸਟਰ ਦੀ ਮੀਟਿੰਗ ਦੇ ਅੰਦਰ ਮੰਗ ਰਹੇ ਨੇ ਤੇਰਾਂ ਹਜ਼ਾਰ ਛੇ ਸੌ ਪੰਜ ਸੌ ਕਰੋੜ। ਪ੍ਰਾਈਮ ਮਿਨਿਸਟਰ ਕਹਿੰਦੇ ਬਾਰਾਂ ਹਜ਼ਾਰ ਤੁਹਾਡੇ ਕੋਲ ਆਪ ਦਾ ਰਿਲੀਫ ਫੰਡ ਦਾ ਪੈਸਾ ਪਿਆ, ਸੋਲਾਂ ਸੌ ਹੋਰ ਲਵੋ, ਇਹ ਹੋ ਗਿਆ ਤੇਰਾਂ ਹਜ਼ਾਰ ਛੇ ਸੌ। ਜਾਂਦਿਆਂ ਉਹਨਾਂ ਨੇ ਪੰਜ ਸੌ ਕਰੋੜ ਰੁਪਈਆ ਅਲੱਗ ਤੋਂ ਅਤੀ ਸੰਵੇਦਨਸ਼ੀਲ ਦੇ ਨਾਮ ਤੇ ਅਲੱਗ ਤੋਂ ਭੇਜਿਆ। ਪਰ ਪਹਿਲੇ ਦਿਨ ਤੋਂ ਜਦੋਂ ਹੜ੍ਹ ਆਇਆ, ਹੜ੍ਹ ਤੋਂ ਜਦੋਂ ਭਗਵੰਤ ਮਾਨ ਸਾਹਿਬ, ਵੈਸੇ ਤੇ ਮੈਂ ਇੱਥੇ ਵੀ ਪੁੱਛਣਾ ਚਾਹੁੰਦਾ ਕਿ ਪ੍ਰਾਈਮ ਮਿਨਿਸਟਰ ਇੰਡੀਆ ਦਾ ਖੁਦ ਆਪਣੇ ਉਹਨਾਂ ਖੇਤਰਾਂ 'ਚ ਆਇਆ ਹੋਵੇ ਪੰਜਾਬ ਦੇ, ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਹੀਂ ਗਏ, ਪੰਜਾਬ ਦਾ ਸਪੀਕਰ ਨਹੀਂ ਗਏ, ਨੰਬਰ ਦੋ ਮਿਨਿਸਟਰ ਨਹੀਂ ਗਏ, ਮੈਨੂੰ ਬੜਾ ਸ਼ੇਮ ਹੈ ਕਿ ਤੁਸੀਂ ਪੰਜਾਬ ਦੇ ਵਾਸਤੇ, ਪੰਜਾਬ ਦਾ ਪੱਖ ਰੱਖਣ ਵਾਸਤੇ ਤੁਹਾਡੇ ਕੋਲ ਟਾਈਮ ਨਹੀਂ। ਤੁਸੀਂ ਤੇ ਹਸਪਤਾਲ ਚਲੇ ਗਏ, ਲੇਕਿਨ ਸਰਕਾਰ ਤੇ ਕੋਈ ਰਨ ਕਰ ਰਿਹਾ ਸੀ ਤੇ ਸਰਕਾਰ ਵੀ ਹਸਪਤਾਲ 'ਚ ਸੀ। ਇਹ ਸੱਚ ਹੈ ਕਿ ਪੰਜਾਬ ਦੀ ਭਗਵੰਤ ਮਾਨ ਦੀ ਆਪ ਦਾ ਪਾਰਟੀ ਦੀ ਸਰਕਾਰ ਆਈਸੀਯੂ 'ਚ ਹੈ। ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ, ਤੁਸੀਂ ਮੁੱਖ ਮੰਤਰੀ ਹੋ, ਤੁਹਾਡਾ ਚੀਫ ਸੈਕਟਰੀ ਕੋਈ ਪੈਸਾ ਮੰਗ ਰਿਹਾ, ਤੁਹਾਡੇ ਮੰਤਰੀ ਵੀਹ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ ਵੀ। ਮੇਰੀ ਕਾਈਂਡਲੀ ਨਿਵੇਦਨ ਹੈ, ਉਹ ਉਹਦਾ ਕੋਈ ਬ੍ਰੇਕਅਪ ਹੋਏਗਾ ਵੀਹ ਹਜ਼ਾਰ ਕਰੋੜ ਦਾ? ਕਾਕਾ ਜੀ, ਤੁਸੀਂ ਵੀ ਰਿਪੋਰਟ ਦੇਣਾ, ਇਹ ਤਾਂ ਦੇਣੀ ਹੈ ਸਰਕਾਰੀ ਤੌਰ ਤੇ। ਵੀਹ ਹਜ਼ਾਰ ਕਰੋੜ ਦਾ ਕੋਈ ਬ੍ਰੇਕਅਪ ਹੈਗਾ ਤੁਹਾਡੇ ਕੋਲ? ਹੈਗਾ? ਤੁਹਾਨੂੰ ਇੰਟੈਲੀਜੈਂਸੀ ਵਾਲੇ ਨੇ ਭੇਜਿਆ? ਤੁਹਾਡੇ ਕੋਲ ਵੀ ਨਹੀਂ। ਇਸ ਤਰ੍ਹਾਂ ਜਸੂਸੀ ਨਹੀਂ। ਤੇ ਤੇਰਾ ਮੈਂ ਪੁੱਛਣਾ, ਵੀਹ ਹਜ਼ਾਰ ਕਰੋੜ ਉਹ ਕਿੱਥੇ ਹੈ ਭਗਵੰਤ ਮਾਨ ਸਾਹਿਬ? ਵੀਹ ਹਜ਼ਾਰ ਉਹ ਕਰਨ ਦੇ ਯਾਰ, ਉਹ ਕਰਨ ਦੇ, ਕਰਨ ਦੇ, ਕਰਨ ਦੇ, ਕਰਨ ਦੇ, ਕਰਨ ਦੇ। ਵੀਹ ਹਜ਼ਾਰ ਕਰੋੜ ਰਹਿਣੇ ਦੋ, ਰਹਿਣੇ ਦੋ। ਵੀਹ ਹਜ਼ਾਰ ਕਰੋੜ ਰੁਪਈਆ, ਮੇਰੀ ਬੇਨਤੀ ਹੈ, ਰੋਕ ਦੇ। ਵੀਹ ਹਜ਼ਾਰ ਕਰੋੜ ਰੁਪਈਆ ਦੀ ਕੈਲਕੂਲੇਸ਼ਨ ਕੀ ਹੈ? ਮੈਨੂੰ ਭਾਜੀ ਹੁਣੇ ਤੁਸੀਂ ਮੇਰੀ ਤੁਸੀਂ ਚੈਨਲ ਚਲਾਉਂਦੇ ਹੋ, ਇਹ ਬੱਚੇ ਆਉਂਦੇ ਆ, ਇਹ ਜਾ ਕੇ ਕਿਸੇ ਦੁਕਾਨ ਤੋਂ ਸਮਾਨ ਖਰੀਦਦੇ, ਪੁੱਛਦੇ ਤੇਰੀ ਕੈਲਕੂਲੇਸ਼ਨ ਕੀ ਹੈ? ਉਹ ਕਹਿੰਦੇ ਜੀ ਤੁਸੀਂ ਗੈਸ ਲੈ ਲਓ, ਸਿਲੰਡਰ ਲੈ ਲਓ, ਇਹ ਗੈਸ ਦੇ ਚੁੱਲ੍ਹੇ ਦਾ ਰੇਟ ਇੰਨਾ ਹੈ, ਸਿਲੰਡਰ ਦੇ ਚੁੱਲ੍ਹੇ ਦਾ ਰੇਟ ਇੰਨਾ। ਵੀਹ ਹਜ਼ਾਰ ਕਰੋੜ ਦੀ ਕੈਲਕੂਲੇਸ਼ਨ ਭਗਵੰਤ ਮਾਨ ਜੀ ਦੀ ਕੈਬਨਿਟ ਦੇ ਕਿਸੇ ਵਜ਼ੀਰ ਦੇ ਮੂੰਹ ਚੋਂ ਬ੍ਰੇਕਅਪ ਨਹੀਂ ਆਇਆ। ਅੱਛਾ, ਮੈਂ ਦੂਸਰੀ ਗੱਲ ਇੱਕ ਹੋਰ ਪੁੱਛਣਾ ਚਾਹੁੰਦਾ। ਕੱਲ ਤੁਸੀਂ ਇਜਲਾਸ ਕੀਤਾ, ਕਿਆ ਸਪੈਸ਼ਲ ਗਰਦਾਵਰੀਆਂ ਹੋਣਗੀਆਂ ਔਰ ਆਰਡਰ ਜਾਰੀ ਕੀਤਾ? ਕਿਸੇ ਨੂੰ ਵੀ ਸਰਕਾਰ ਦੇ ਖਜ਼ਾਨੇ ਚੋਂ ਪੈਸਾ ਦਿੱਤਾ ਜਾਣਾ ਹੈ ਤੇ ਉਹਦੇ ਵਾਸਤੇ ਐਸਟੀਮੇਟ ਬਣਨੇ ਨੇ। ਮੰਨ ਲਓ ਸੁਸ਼ੀਲ ਜੀ ਦੇ ਪਾਣੀ ਆਇਆ ਤੇ ਪਹਿਲੇ ਇਹਨਾਂ ਦੀ ਖੇਤ ਦੇ ਅੰਦਰ ਕਿੰਨੇ ਪਰਸੈਂਟ ਨੁਕਸਾਨ ਹੋਇਆ, ਫਸਲ ਦਾ ਨੁਕਸਾਨ ਹੋਇਆ, ਕਿ ਉਹ ਨੁਕਸਾਨ ਪੰਜਾਹ ਪਰਸੈਂਟ ਫਸਲ ਦਾ ਕਿ ਸੱਤਰ ਪਰਸੈਂਟ ਫਸਲ ਦਾ, ਕਿ ਇਸ ਸਾਲ ਵਾਸਤੇ ਨੁਕਸਾਨ ਹੋਇਆ ਕਿ ਅਗਲੇ ਸਾਲ ਦੀ ਫਸਲ ਦਾ ਨੁਕਸਾਨ ਹੋ ਗਿਆ। ਇਹ ਲੋਕਲ ਅਫਸਰਾਂ ਦੀ ਡਿਊਟੀਆਂ ਲੱਗਦੀਆਂ। ਕੋਈ ਡੰਗਰ ਮਰਿਆ, ਬਿਮਾਰ ਹੈ, ਉਹ ਪੂਰਾ ਕੋਈ ਲਿਸਟ ਹੁੰਦੀ। ਵੀਹ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ, ਉਹ ਕਿਹੜੇ ਪਹਾੜੇ ਨਾਲ ਪੜ੍ਹ ਕੇ ਆਏ ਹੋ? ਅਸਲ 'ਚ ਨਲਾਇਕ, ਨੌਸਿਖੀਏ, ਨਾਕਾਮਯਾਬ ਲੋਕ ਪੰਜਾਬ ਨੂੰ ਚਲਾ ਰਹੇ ਨੇ, ਜਿਨ੍ਹਾਂ ਦਾ ਤਜਰਬਾ ਜ਼ੀਰੋ ਹੈ, ਜਿਨ੍ਹਾਂ ਦੀ ਗਲਤੀ ਮੈਂ ਫੇਰ ਰਿਪੀਟ ਕਰ ਰਿਹਾ। ਕੱਲ ਉੱਥੇ ਇਹ ਕਹਿ ਰਹੇ ਸੀ ਮੈਨ ਮੇਡ ਨਹੀਂ ਹੈ। ਭਗਵੰਤ ਮਾਨ ਸਾਹਿਬ, ਇਹ ਮਾਨ ਮੇਡ ਡਿਜ਼ਾਸਟਰ ਹੈ, ਇਹ ਆਮ ਆਦਮੀ ਪਾਰਟੀ ਮੇਡ ਡਿਜ਼ਾਸਟਰ ਹੈ, ਜਿਹਦਾ ਭੁਗਤਾਨ ਤੁਹਾਡੀ ਨਲਾਇਕੀ, ਨਾਕਾਮਯਾਬੀ, ਨੌਸਿਖੀਆਪਨ, ਤੁਹਾਡੀ ਗੈਰ ਜ਼ਿੰਮੇਦਾਰਾਨਾ ਪੋਲਿਟਿਕਸ ਦਾ ਇੱਕੀ ਸੌ ਪਿੰਡ ਪੰਜਾਬ ਦੇ ਭੁਗਤ ਰਹੇ, ਪੰਜਾਬ ਦੀ ਇਕਨੋਮੀ ਭੁਗਤ ਰਹੀ। ਮੇਰੇ ਪ੍ਰਸ਼ਨਾਂ ਦਾ ਉੱਤਰ ਦਿਓ ਔਰ ਮੇਰੀ ਬੇਨਤੀ ਹੈ ਭਗਵੰਤ ਮਾਨ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ, ਪੰਜਾਬ ਦੇ ਭਵਿੱਖ ਵਾਸਤੇ ਇਹਨਾਂ ਚਾਰਾਂ ਪ੍ਰਸ਼ਨਾਂ ਤੇ ਸੀਬੀਆਈ ਇਨਕੁਆਇਰੀ ਮੰਗੋ। ਮੈਂ ਸੀਬੀਆਈ ਦੀ ਇਨਕੁਆਇਰੀ ਦੀ ਮੰਗ ਕਰਨਾ। ਸਟੇਟ ਲਿਖ ਕੇ ਭੇਜੇ, ਜੇ ਤੁਸੀਂ ਨਾਪਾਕ ਹੋ ਤਾਂ ਦੋ ਸੌ ਸੱਠ ਕਰੋੜ ਕਿੱਥੇ ਲੱਗਾ, ਉਹਦਾ ਹਿਸਾਬ ਪੁੱਛੋ, ਲਾਓ ਸੀਬੀਆਈ ਦੇ ਅਫਸਰ। ਜੇ ਤੁਸੀਂ ਨਾਪਾਕ ਹੋ ਤੇ ਕੌਣ ਅਵੈਧ ਖਨਨ ਕਰਦਾ ਰਿਹਾ, ਉੱਥੇ ਦੇ ਐਸਐਚਓ ਨੂੰ ਪਤਾ ਹੋਊਗਾ, ਉੱਥੇ ਦੇ ਮੁਨਸ਼ੀ ਨੂੰ ਪਤਾ ਹੋਵੇਗਾ, ਉੱਥੇ ਦੇ ਲੋਕਲ ਪੋਲੀਟੀਸ਼ੀਅਨ ਨਾਂ ਲੈਂਦੇ ਨੇ, ਪਿੰਡ ਦੇ ਲੋਕ ਨਾਂ ਲੈਂਦੇ ਨੇ, ਉਹ ਕੌਣ ਨੇ, ਉਹਨਾਂ ਦੀ ਸੀਬੀਆਈ ਜਾਂਚ ਕਰਾਓ। ਫਿਰ ਜੇ ਤੁਸੀਂ ਉੱਥੇ ਕੋਰਟ ਦੇ ਵਿੱਚ ਕਮਜ਼ੋਰ ਜਵਾਬ ਦਿੱਤਾ ਤੇ ਤੁਹਾਡੇ ਖੜੇ ਪੁਲਿਸ ਖੜੇ ਵਕੀਲ ਨੇ ਕਮਜ਼ੋਰ ਜਵਾਬ ਦਿੱਤਾ, ਕਿੰਨੇ ਪੰਜਾਬ ਨੂੰ ਵਹਿਣ ਦਿੱਤਾ, ਕਿੰਨੇ ਕਿਹਾ ਕਿ ਪਾਣੀ ਦੇ ਗੇਟ ਨਾ ਖੋਲੋ। ਅੱਜ ਵੀ ਅਸੀਂ ਇਹੋ ਹੀ ਕਹਿ ਰਹੇ ਹਾਂ, ਅਰੇ ਕੌਣ ਤੈਅ ਕਰੇਗਾ? ਵਿਗਿਆਨਿਕ ਤੈਅ ਕਰੇਗਾ ਮੀਂਹ ਆਉਣ ਵਾਲਾ ਹੈ ਕਿ ਭਗਵੰਤ ਮਾਨ ਸਾਹਿਬ ਆਮ ਆਦਮੀ ਪਾਰਟੀ ਦੇ ਐਮਐਲਏ ਤੈਅ ਕਰਨਗੇ? ਜੇ ਮੀਂਹ ਆਉਣ ਵਾਲਾ ਤਾਂ ਪਾਣੀ ਛੱਡਣਾ ਹੈ, ਇਹ ਕੌਣ ਤੈਅ ਕਰੇਗਾ? ਅਸੀਂ ਵਿਗਿਆਨਿਕਾਂ ਦਾ ਕੰਮ ਆਪਣੇ ਜੰਮੇ ਲੈ ਲਿਆ ਔਰ ਇੱਕੀ ਸੌ ਪਿੰਡਾਂ ਨੂੰ ਡੁੱਬਣ ਦਿੱਤਾ। ਐਸੇ 'ਚ ਮੇਰੀ ਬੇਨਤੀ ਹੈ ਕਿ ਜਿਹੜਾ ਫਿਲਮੀ ਡਰਾਮਾ ਵਿਧਾਨ ਸਭਾ 'ਚ ਕੀਤਾ, ਇਹ ਫਿਲਮੀ ਡਰਾਮਾ ਬੰਦ ਕਰੋ।
ਵਿਧਾਨ ਸਭਾ ਜਿਹੜਾ ਕੱਲ੍ਹ ਇਜਲਾਸ ਹੋਇਆ, ਤਖਤੀਆਂ ਲੈ ਕੇ ਆਏ ਹੋ ਸੀ ਸਰਕਾਰੀ ਬੱਸੇ ਲੋਕ।
ਦੇਖੋ, ਮੈਂ ਤੁਸੀਂ ਬੜਾ ਅੱਛਾ ਪ੍ਰਸ਼ਨ ਪੁੱਛਿਆ। ਜਦ ਕਿ ਵਿਧਾਨ ਸਭਾ ਦੇ ਨੋਰਮਸ ਨੇ, ਸਪੀਕਰ ਉਹਦਾ ਇੱਕ ਤਰ੍ਹਾਂ ਨਾਲ ਪੈਟਰਨ ਹੈ ਕਿ ਵਿਧਾਨ ਸਭਾ 'ਚ ਕੋਈ ਵੀ ਤਖਤੀ ਲੈ ਕੇ ਨਹੀਂ ਆ ਸਕਦਾ, ਔਰ ਸੱਤਾ ਦਲ ਦੇ ਲੋਕ ਤਖਤੀਆਂ ਲੈ ਕੇ ਆਏ ਹੈ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਭਰਮ ਤੇ ਪੈਦਾ ਕਰ ਲੋਗੇ, ਝੂਠ ਤੇ ਬੋਲ ਲੋਗੇ, ਜ਼ਮੀਨ ਤੇ ਇਹ ਗੱਲਾਂ ਕਿਸ ਤਰ੍ਹਾਂ ਆਉਣਗੀਆਂ? ਜੇ ਇੱਕ ਕਰੋੜ ਬਤਾਲੀ ਲੱਖ ਲੋਕਾਂ ਨੂੰ ਮੋਦੀ ਸਾਹਿਬ ਰਾਸ਼ਨ ਭੇਜ ਰਹੇ, ਕੱਲ ਕਿਸ਼ਤ ਜਾਰੀ ਕੀਤੀ ਪੰਜਾਬ ਦੇ ਕਿਸਾਨਾਂ ਦੇ ਅਕਾਊਂਟਾਂ 'ਚ, ਕੱਲ ਪੈਸਾ ਆ ਗਿਆ। ਭਗਵੰਤ ਮਾਨ ਸਾਹਿਬ, ਤੁਹਾਡੇ ਵਾਂਗੂ ਨਹੀਂ, ਅਸੀਂ ਐਡਵਾਂਸ ਭੇਜਤਾ, ਭਾਵੇਂ ਉਹ ਸਨਮਾਨ ਨਿਧੀ ਦਾ ਪੈਸਾ, ਲੇਕਿਨ ਤੁਸੀਂ ਕਿੱਥੇ ਖੜੇ ਹੋ? ਅਜੇ ਅੱਜ ਮੈਂ ਰਾਹ ਚ ਆ ਰਿਹਾ ਸੀ, ਇੱਕ ਬੀਬੀ ਦਾ ਫੋਨ ਕਰਿਆ, ਉਹਨੇ ਮੇਰਾ ਨੰਬਰ ਸੋਸ਼ਲ ਮੀਡੀਆ ਤੇ ਲਿੱਤਾ, ਕਹਿੰਦੀ ਭਾਜੀ ਤੁਸੀਂ ਵਿਧਾਨ ਸਭਾ ਦਾ ਸੱਤਰ ਚੱਲਦਾ ਹੈ, ਸਾਡੀ ਆਵਾਜ਼ ਉਠਵਾਓ, ਅਸ਼ਵਨੀ ਸ਼ਰਮਾ ਇਨਕੋ ਉੱਥੇ ਪੁੱਛਣ। ਮੈਂ ਕਿਹਾ ਬੀਬਾ ਕੀ ਪੁੱਛਣਾ? ਕਹਿੰਦੀ ਬਤਾਲੀ ਮਹੀਨੇ ਬੀਤ ਗਏ, ਸੇਰਾ ਬਤਾਲੀ ਹਜ਼ਾਰ ਰੁਪਇਆ ਲੈਣ ਵਾਲਾ ਇਹਨਾਂ ਵੱਲ ਹੈਗਾ, ਕਦੋਂ ਆਏਗਾ? ਬਤਾਲੀ ਹਜ਼ਾਰ ਰੁਪਇਆ ਹੋ ਗਿਆ ਜਨਾਬ। ਔਰ ਮੈਂ ਸਮਝਦਾ ਐਡੀ ਝੂਠੀ ਸਰਕਾਰ, ਲੋਕਾਂ ਦੇ ਫਾਰਮ ਭਰਾ ਲਏ ਦੋ ਅਕਤੂਬਰ ਨੂੰ ਦਸ ਲੱਖ, ਔਰ ਉਹਦੇ ਤੇ ਐਡਵਰਟਾਈਜ਼ਮੈਂਟ ਵੀ ਖਰਚਦੇ, ਭਗਵੰਤ ਮਾਨ ਸਾਹਿਬ ਦੀ ਫੋਟੋ ਵੀ ਆਊਗੀ ਆਊ ਵਾਲੀ ਟੀਵੀ ਤੇ ਵੀ ਚੱਲ ਗਈ। ਉਹ ਕਹਿੰਦੇ ਹੁਣ ਦਸੰਬਰ ਚ ਕਰਾਂਗੇ।
ਇਹ ਪੋਸਟਪੋਨ ਕਿਉਂ ਹੋ ਰਿਹਾ ਹੈ? ਇੱਕ ਲੱਖ ਕਰੋੜ ਰੁਪਈਆ ਪਿਛਲੇ ਦਿਨਾਂ 'ਚ ਤੁਸੀਂ ਪੰਜਾਬ ਦਾ ਕਰਜ਼ਾ ਲੈ ਕੇ ਬਰਬਾਦ ਕਰਤਾ, ਇੱਕ ਲੱਖ ਕਰੋੜ ਹੋਰ ਲੈ ਰਹੇ ਹੋ, ਤੇ ਪੰਜਾਬ ਕਿਸ ਪਾਸੇ ਲੈ ਜਾ ਰਹੇ ਹੋ? ਸੋ ਤੁਸੀਂ ਮੀਡੀਆ ਦੇ ਲੋਕ ਹੋ, ਜਿੰਨਾ ਮੈਂ ਪੰਜਾਬੀ ਹਾਂ ਓਨੇ ਤੁਸੀਂ ਪੰਜਾਬੀ। ਇਹ ਪੁੱਛਣਾ ਪਏਗਾ ਕਿ ਪਰੋਣਿਆਂ ਦੇ ਇਸ਼ਾਰਿਆਂ ਤੇ, ਤਿਹਾੜ ਜੇਲ੍ਹ ਰਿਟਰਨ ਦੇ ਇਸ਼ਾਰਿਆਂ ਤੇ ਜੋ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ, ਧੋਖਾ ਕੀਤਾ ਜਾ ਰਿਹਾ, ਸਾਡਾ ਪੰਜਾਬ ਬਚਾਓ।
ਇੱਕ ਪਠਾਨ ਮਾਜਰਾ ਦੀ ਸਰ, ਇੱਕ ਪਠਾਨ ਮਾਜਰਾ ਦੀ ਵੀਡੀਓ ਆਈ ਹੈ, ਉਹਨਾਂ ਨੇ ਕਿਹਾ ਕਿ ਮੇਰੀ ਵਾਈਫ ਨੂੰ ਹਾਊਸ ਅਰੈਸਟ ਕੀਤਾ ਗਿਆ ਹੈ।
ਕਹਿੰਦੇ ਸਰਕਾਰ ਦੇ ਖਿਲਾਫ ਬੋਲਿਆ, ਇਸ ਕਰਕੇ ਮੇਰੇ ਪਰਿਵਾਰ ਨੂੰ ਵੀ ਤੰਗ ਕੀਤਾ ਜਾ ਰਿਹਾ, ਇਸੇ
ਉਹਨੂੰ ਦੇਖੋ।
ਮੈਂ ਭਾਜੀ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਐਸੀ ਕਿਹੜੀ ਗੱਲ ਪਠਾਨ ਮਾਜਰੇ ਨੇ ਕਹੀ?
ਕੀ।
ਮੈਂ ਕੋਮਾ ਇਨਵਰਟਡ ਕੋਮਾ 'ਚ ਗੱਲ ਕਰ ਰਿਹਾ ਕਿ ਉਹਦੀ ਅਰੈਸਟ ਹੋਈ ਹਰਿਆਣਾ ਚੋਂ, ਅਰੈਸਟ ਲਾਈਵ ਹੋਈ, ਫੜੇ ਜਾਣ ਤੋਂ ਬਾਅਦ ਪੁਲਿਸ ਨੇ ਕਿਹਾ ਸੀ ਫੜ ਲਿਆ। ਉਹ ਕਿੱਡਾ ਕੁ ਵੱਡਾ ਗੰਗੂ ਡਕੈਤ ਹੈ ਕਿ ਉਹ ਦੋ ਸੌ ਆਦਮੀ ਪੁਲਿਸ ਦੇ ਵਿੱਚੋਂ ਭੱਜ ਗਿਆ। ਉਹ ਭੱਜ ਗਿਆ ਕਿ ਉਹਨੂੰ ਭਜਾਇਆ। ਔਰ ਨੰਬਰ ਦੋ, ਐਸੀ ਕਿਹੜੀ ਕਮਿਊਨੀਕੇਸ਼ਨ ਹੋਈ ਜਿਹਦੇ ਤੋਂ ਡਰ ਕੇ ਪਠਾਨ ਮਾਜਰੇ ਨੂੰ ਕਿਹਾ ਤੂੰ ਜਾ? ਨਾ ਗੋਲੀਆਂ ਦੇ ਖੋਲ ਮਿਲੇ, ਨਾ ਐਡਾ ਕੋਈ ਉੱਥੇ ਕੋਈ ਪੰਜਾਹ ਸੌ ਬੰਦਾ ਬੰਦੂਕਾਂ ਲੈ ਕੇ ਆਇਆ ਸੀ ਕਿ ਪਠਾਨ ਮਾਜਰਾ ਭੱਜ ਰਿਹਾ। ਇਹ ਜਿਹੜੀ ਕਮਿਊਨੀਕੇਸ਼ਨ ਹੋਈ ਹੈ between arrest to police station, ਉਹ ਕੀ ਕਮਿਊਨੀਕੇਸ਼ਨ ਹੈ, ਦੇਸ਼ ਜਾਣਨਾ ਚਾਹੁੰਦਾ ਹੈ। ਕਿਰ ਤੋਂ ਡਰ ਗਏ ਹੋ? ਉਹਨੇ ਕਿਹੜਾ ਰਹੱਸ ਐਸਾ ਬੋਲਿਆ ਕਿ ਜਿਹਦੇ ਤੋਂ ਪਠਾਨ ਮਾਜਰੇ ਤੋਂ ਸਰਕਾਰ ਨੇ ਕਿਹਾ ਵੀ ਛੱਡ ਦਿਓ, ਜੇ ਇਹਨੂੰ ਅਦਾਲਤ 'ਚ ਪੇਸ਼ ਕੀਤਾ ਤੇ ਅਦਾਲਤ 'ਚ ਬੋਲ ਪਿਆ ਤੇ ਰੋਕ ਨਹੀਂ ਪਾਵਾਂਗੇ। ਉਹ ਭੱਜਿਆ ਤੇ ਭਜਾਇਆ ਗਿਆ। ਐਸਾ ਕਿ ਬੜੀ ਦੁਖਦ ਹੈ, ਬਹੁਤ ਵੱਡਾ ਦਰਦ ਹੈ, ਅਸਹਿਨੀय ਦਰਦ ਹੈ, ਅਤੁਲਨੀय ਦਰਦ ਹੈ। ਇਹ ਐਸਾ ਵਿਛੋੜਾ ਹੈ ਜਿਹੜਾ ਮੈਂ ਤੇ ਕੇਪੀ ਸਾਹਿਬ ਨੂੰ ਹੱਥ ਜੋੜ ਕੇ ਕਿਹਾ, ਤੁਹਾਡੀ ਰੱਬ ਤੁਹਾਨੂੰ ਸ਼ਕਤੀ ਦੇਵੇ ਇਸ ਐਡੀ ਵੱਡੀ ਜਿਹੜੀ ਮਾਰ ਪੈ ਗਈ ਹੈ, ਕਿਉਂਕਿ ਕੋਈ ਬਿਮਾਰ ਨਹੀਂ, ਕੋਈ ਗੱਲ ਨਹੀਂ, ਕੋਈ ਝਗੜਾ ਨਹੀਂ, ਔਰ ਕਿਸ ਤਰ੍ਹਾਂ ਇੱਕ ਐਕਸੀਡੈਂਟ ਹੱਥੋਂ ਬੱਚੇ ਨੂੰ ਖੋਹ ਕੇ ਲੈ ਗਿਆ। ਬਹੁਤ ਕਸ਼ਟ ਦੇਣ ਵਾਲੀ ਘਟਨਾ ਹੈ। ਔਰ ਮੇਰੀ ਪ੍ਰਭੂ ਅੱਗੇ ਪ੍ਰਾਰਥਨਾ ਹੈ ਕਿ ਕੇਪੀ ਸਾਹਿਬ ਨੂੰ ਇਸ ਦੁੱਖ ਨੂੰ ਸਹਿਣ ਦੀ ਤਾਕਤ ਦੇਵੇ। ਬਹੁਤ ਅਤੁਲਨੀय ਦਰਦ ਹੈ। ਅਸੀਂ ਜਿਸ ਤਨ ਲਾਗੇ ਉਸ ਤਨ ਜਾਣੇ।